ਗੁਰਦਾਸਪੁਰ ਦੇ ਇਲਾਕੇ ਨੂੰ ਜਿਹੜਾ 2022 ਦੇ ਵਿੱਚ ਆਮ ਆਦਮੀ ਪਾਰਟੀ ਬਦਲਾਵ ਲੈ ਕੇ ਆਈ ਆ, ਉਹਦਾ ਅੱਜ ਨਤੀਜਾ ਤੁਹਾਨੂੰ ਦੱਸਣ ਜਾ ਰਿਹਾ। ਆਹ ਬਿਲਡਿੰਗ ਤੁਸੀਂ ਦੇਖ ਲਓ, 2014 ਦੀ ਇਸ ਤਰ੍ਹਾਂ ਪਈ ਜੇ। ਆਹ ਦੇਖੋ, 2014 ਦੀ ਬਿਲਡਿੰਗ, ਜਿਹੜਾ ਸਾਡੀਆਂ ਮਾਸੂਮ ਬੱਚੀਆਂ ਜਿਹੜੀਆਂ GNM school 'ਚ ਆ ਕੇ ਪੜ੍ਹਦੀਆਂ ਨੇ, ਔਰ ਇਹ ਜਿਹੜੀ ਐਂਟਰੈਂਸ ਆ, ਉਹ ਸਾਰੇ ਪੰਜਾਬ ਤੋਂ ਬੱਚੇ ਆਉਂਦੇ ਨੇ, ਉਹ ਇੱਥੇ ਦਾਖਲਾ ਲੈਂਦੇ ਨੇ ਔਰ ਪਲੱਸ 2 ਤੋਂ ਬਾਅਦ ਦੇ ਉਹ ਉਮਰ ਦੇ ਬੱਚੇ ਨੇ, ਤੇ ਉਹਨਾਂ ਨੂੰ, ਉਹਨਾਂ ਦੀ ਰਿਹਾਇਸ਼ ਨੂੰ, ਉਹਨਾਂ ਦੀ ਹੋਸਟਲ ਨੂੰ ਦੇਣਾ ਇਹ ਇੱਕ ਸਰਕਾਰ ਦੀ ਜ਼ਿੰਮੇਵਾਰੀ ਬਣ ਜਾਂਦੀ ਆ। ਪਰ ਅੱਜ ਅਫਸੋਸ ਨਾਲ ਕਹਿਣਾ ਪੈਂਦਾ ਕਿ ਜਿਹੜਾ ਬੱਚਿਆਂ ਦਾ ਹੱਕ 2014 'ਚ ਮਿਲਣਾ ਚਾਹੀਦਾ ਸੀਗਾ, ਅੱਜ 2025 ਆ ਗਿਆ, 11 ਸਾਲਾਂ ਬਾਅਦ ਉਹ ਹੱਕ ਆਮ ਆਦਮੀ ਪਾਰਟੀ ਦੀ ਸਰਕਾਰ, ਮਾਨਯੋਗ ਭਗਵੰਤ ਮਾਨ ਜੀ ਔਰ ਡਾਕਟਰ ਬਲਬੀਰ ਸਿੰਘ ਜੀ ਹੈਲਥ ਮਿਨਿਸਟਰ ਦੇ ਉਪਰਾਲੇ ਕਰਕੇ ਅੱਜ 2 ਕਰੋੜ 17 ਲੱਖ ਰੁਪਈਆ ਇਹਨੂੰ ਗਰਾਊਂਡ ਫਲੋਰ ਕੰਪਲੀਟ ਕਰਨ ਵਾਸਤੇ ਜਾਰੀ ਕਰਤਾ। ਉਹਦਾ ਨੀਂਹ ਪੱਥਰ ਅੱਜ ਰੱਖ ਰਿਹਾ, ਕੰਮ ਸ਼ੁਰੂ ਹੋ ਗਿਆ ਔਰ 12ਵੇਂ ਮਹੀਨੇ ਦੇ ਵਿੱਚ ਇਹ ਕੰਮ ਜਿਹੜਾ ਕੰਪਲੀਟ ਹੋ ਜਾਏਗਾ। ਇਹਦੇ ਨਾਲ 26 ਕਮਰੇ ਬਣਨਗੇ, 64 ਬੱਚਿਆਂ ਦੀ ਰਿਹਾਇਸ਼ ਦਾ ਪ੍ਰਬੰਧ ਹੋਵੇਗਾ, ਬਕਾਇਦਾ ਮੈਸ ਹੋਵੇਗੀ। ਇਹਦੇ ਵਿੱਚ ਆ ਤੁਸੀਂ ਰਸਤਾ ਦੇਖ ਰਹੇ ਹੋ, ਇੱਥੇ ਆਉਣ ਦੀ ਮੁਸ਼ਕਲ ਸੀ, ਇਹ ਰਸਤਾ ਪੱਕਾ ਬਣੂਗਾ, ਸਟਰੀਟ ਲਾਈਟ ਦਾ ਪ੍ਰਬੰਧ ਹੋਵੇਗਾ, ਇਸ ਤੋਂ ਇਲਾਵਾ ਸਿਕਿਉਰਿਟੀ ਦਾ ਪ੍ਰਬੰਧ ਹੋਵੇਗਾ, ਮੈਸ ਦਾ ਪ੍ਰਬੰਧ ਹੋਵੇਗਾ। ਇਹ ਸਾਰੀਆਂ ਚੀਜ਼ਾਂ ਦੇ ਨਾਲ ਇੱਕ ਹੋਸਟਲ ਬਣ ਕੇ ਤਿਆਰ ਹੋ ਜਾਊਗਾ। ਸੋ ਕਹਿਣ ਤੋਂ ਭਾਵ ਵੀ 2014 ਦੀ ਚੀਜ਼ ਲਟਕੀ ਹੋਈ, ਦੋ ਸਰਕਾਰਾਂ ਨਿਕਲ ਗਈਆਂ। ਅਕਾਲੀ BJP ਸਰਕਾਰ ਨੇ ਵੀ ਆਪਣਾ ਸਮਾਂ ਪੂਰਾ ਕੀਤਾ, ਉਸ ਤੋਂ ਬਾਅਦ ਕਾਂਗਰਸ ਦੀ ਸਰਕਾਰ ਆਈ, ਉਹਨਾਂ ਨੇ ਵੀ ਪੂਰਾ ਕੀਤਾ, ਪਰ ਕਿਸੇ ਨੂੰ ਮਾਸੂਮ ਬੱਚਿਆਂ ਦੀ ਰਿਹਾਇਸ਼ ਦੀ ਧਿਆਨ ਨਹੀਂ ਆਇਆ ਵੀ ਇਹ ਵੀ ਸਾਡੀਆਂ ਬੱਚੀਆਂ ਨੇ, ਇਹ ਵੀ ਕਿਸੇ ਮਾਪਿਆਂ ਦੀ ਬੱਚਿਆਂ ਨੂੰ ਇੱਥੇ ਪੜ੍ਹਨ ਲਈ ਭੇਜਿਆ, ਉਹਨਾਂ ਵਾਸਤੇ ਆਪਾਂ ਹੋਸਟਲ ਦਾ ਪ੍ਰਬੰਧ ਨਹੀਂ ਕਰ ਸਕੇ। ਆਪਾਂ ਗੱਲ ਕਰਦੇ ਆ ਅੱਜ ਬਾਕੀ ਚੀਜ਼ਾਂ ਦੀ, ਜਿੰਨਾ ਚਿਰ ਤੱਕ ਬੁਨਿਆਦੀ ਸਹੂਲਤਾਂ ਅਸੀਂ ਲੋਕਾਂ ਨੂੰ ਨਹੀਂ ਮੁਹੱਈਆ ਕਰਾਵਾਂਗੇ, ਓਨਾ ਚਿਰ ਤੱਕ ਕੋਈ ਸੱਤਾ, ਕੋਈ ਰਾਜ, ਕੋਈ ਭਾਗ ਜਿਹੜਾ ਉਹ ਕਿਸੇ ਮਾਅਨੇ ਨਹੀਂ ਹੈਗਾ। ਸੋ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਆਪਣੇ ਮੁੱਖ ਮੰਤਰੀ ਜੀ ਦਾ ਧੰਨਵਾਦ ਕਰਦਾ ਔਰ ਡਾਕਟਰ ਬਲਬੀਰ ਸਿੰਘ ਜੀ ਦਾ, ਜਿਹੜੇ ਸਾਡੇ ਹੈਲਥ ਮਿਨਿਸਟਰ ਨੇ, ਜਿਨ੍ਹਾਂ ਨੇ ਮੇਰੀ ਬੇਨਤੀ ਦੇ ਉੱਪਰ, ਔਰ ਜਦੋਂ ਵੀ ਮੈਂ ਆਉਂਦਾ ਸੀਗਾ, ਸਟਾਫ ਔਰ ਬੱਚੇ ਹਮੇਸ਼ਾ ਇਹ ਮੰਗ ਕਰਦੇ ਸੀਗੇ ਕਿ ਸਾਨੂੰ PG 'ਚ ਰਹਿਣਾ ਪੈਂਦਾ, ਕਿਤੇ ਹਨੇਰੇ ਸਵੇਰੇ ਬਾਹਰ ਜਾਣਾ ਪੈਂਦਾ, ਸਾਡੀ ਸਿਕਿਉਰਿਟੀ ਦਾ ਕੌਣ ਦੇਖੂਗਾ? ਔਰ ਮੇਰੇ ਬੇਨਤੀ ਕਰਨ ਦੇ ਉੱਪਰ ਉਹਨਾਂ ਨੇ 2 ਕਰੋੜ 17 ਲੱਖ ਰੁਪਈਆ ਜਿਹੜਾ ਜਾਰੀ ਕਰਤਾ। ਕੰਮ ਸਾਡਾ 18 ਮਾਰਚ ਤੋਂ ਸ਼ੁਰੂ ਹੋ ਗਿਆ ਔਰ ਦਸੰਬਰ 17 ਤੱਕ ਇਹਨੂੰ ਕੰਪਲੀਟ ਕਰਾਂਗੇ। ਮੇਰੀ ਕੋਸ਼ਿਸ਼ ਹੋਊਗੀ ਕਿ ਇੱਕ ਮਹੀਨਾ ਪਹਿਲਾਂ ਹੀ ਕੰਪਲੀਟ ਹੋ ਕੇ, ਤਾਂ ਕਿ ਸਰਦੀਆਂ ਦੇ ਵਿੱਚ ਅਸੀਂ ਬੱਚਿਆਂ ਨੂੰ ਇਸ ਰਿਹਾਇਸ਼ ਦੇ ਵਿੱਚ ਲੈ ਸਕੀਏ। ਸੋ ਮੈਂ ਵੀ ਬੇਨਤੀ ਕਰੂੰਗਾ ਕਿ ਅੱਜ ਦੀ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਸੰਵੇਦਨਸ਼ੀਲ ਆ, ਕਰਮਸ਼ੀਲ ਆ, ਯਤਨਸ਼ੀਲ ਆ ਲੋਕਾਂ ਦੇ ਬੁਨਿਆਦੀ ਮਸਲਿਆਂ ਨੂੰ ਹੱਲ ਕਰਨ ਵਾਸਤੇ, ਲੋਕਾਂ ਦੇ ਜੀਵਨ ਸਤਰ ਨੂੰ ਉੱਪਰ ਚੁੱਕਣ ਲਈ।